ਹਾਂਜੀ, ਛੋਟਾ ਜਿਹਾ ਉਪਾਅ ਦੱਸਣ ਲੱਗੇ ਹਾਂ, ਬਹੁਤ ਹੀ ਇਹ ਉਪਾਅ ਜਿਹੜਾ ਕੰਮ ਕਰਨ ਵਾਲਾ ਔਰ ਕਰਦਾ। ਇਹ ਤਾਂ ਆਪਾਂ ਪਹਿਲਾਂ ਤੇ ਬੁੜੀਆਂ ਕੋਲੋਂ ਵੀ ਸੁਣੇ ਹੋਏ ਨੇ ਬਹੁਤ ਟੋਟਕੇ ਇਹੋ ਜਿਹੇ। ਅਤੇ ਤੁਸੀਂ ਕੰਚ ਦਾ ਗਲਾਸ ਲੈਣਾ, ਉਹਦੇ ਵਿੱਚ ਇੰਨਾ ਪਾਣੀ ਪਾ ਲੈਣਾ ਅੱਧਾ, ਅਤੇ ਉਹਦੇ ਵਿੱਚ ਇੱਕ ਲੋਹੇ ਦਾ ਰੁਪਈਆ ਰੱਖ ਦੇਣਾ। ਰੱਖਣ ਤੋਂ ਬਾਅਦ ਉਹਦੇ ਵਿੱਚ ਚੌਲ, ਇੱਕ ਤੁਪਕਾ ਦੁੱਧ ਦਾ ਰੱਖਣਾ। ਕਿੱਥੇ ਆ ਤੁਸੀਂ? ਆਪਦੇ ਬੈੱਡਰੂਮ ਦੇ ਵਿੱਚ। ਸਵੇਰੇ ਉੱਠਣਾ ਅਤੇ ਉਸ ਜਲ ਦੇ ਨਾਲ ਆਪਦੇ ਹੱਥ ਧੋ ਲੈਣੇ ਨੇ ਸਮਾਰ 'ਚ, ਦੂਜੇ 'ਤੇ ਪਵਾ ਲੈਣਾ ਅਤੇ ਆਪ ਧੋਣੇ। ਅਤੇ ਕਹਿਣਾ ਕੀ ਆ? ਮੈਂ ਸਭ ਤੋਂ ਜ਼ਿਆਦਾ ਬਹੁਤ ਕਿਸਮਤ ਵਾਲੀ ਹਾਂ, ਜਾਂ ਹਾਂ ਮੈਂ ਬਹੁਤ ਕਿਸਮਤ ਵਾਲੀ ਹਾਂ, ਜਾਂ ਮੈਂ ਬਹੁਤ ਕਿਸਮਤ ਵਾਲਾ ਹਾਂ। ਇਹ ਕਰਨਾ ਵਾ ਤੁਸੀਂ ਐਤਵਾਰ ਤੋਂ ਸ਼ੁਰੂ ਕਰਨਾ, ਸੱਤ ਦਿਨ ਲਗਾਤਾਰ ਕਰਨਾ, ਨਾਗਾ ਕੋਈ ਨਹੀਂ ਪਾਉਣਾ। ਦੇਖੋ ਤੁਸੀਂ ਇਹ ਅਜਮਾ ਕੇ ਕਰਕੇ ਜ਼ਰੂਰ ਦੇਖਿਓ। ਜੇ ਆਪਾਂ ਸੁਣ ਕੇ ਛੱਡ ਦਾਂਗੇ, ਦੇਖੋ ਉਹਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ, ਡਾਕਟਰ ਨੇ ਦਵਾਈ ਦੇਣੀ ਹੁੰਦੀ ਹੈ। ਦੇਖੋ ਖਾਣੀ ਆਪਾਂ ਨੇ, ਜੇ ਦੱਸੇ ਤਰੀਕੇ ਨਾਲ ਖਾਂਦੇ ਹਾਂ ਤਾਂ ਠੀਕ ਆ, ਜੇ ਆਪਾਂ ਕਦੇ ਕਿਸੇ ਟਾਈਮ ਖਾ ਲਈਏ ਦਵਾਈ, ਕਦੇ ਕਿਸੇ ਟਾਈਮ ਖਾ ਲਈ, ਉਹ ਦਵਾਈ ਕੋਈ ਫਾਇਦਾ ਨਹੀਂ ਕਰਦੀ।